ਸਤਿ ਸ਼੍ਰੀ ਅਕਾਲ ਜੀ ਇਸ ਪਿੰਨੋ ਇਨਕਮ ਅਚਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਇਸ ਕਰਕੇ ਇਨਕਮ ਟੂ ਠੀਕ ਹੈ ਠੀਕ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵਧਾਈਆਂ ਸਾਰਿਆਂ ਨੂੰ ਵਧਾਈ ਇਸ ਗੱਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੇਟਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਜੀ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੁਬਾਰਕਾਂ ਸਤਿ ਸ਼੍ਰੀ ਅਕਾਲ ਥੈਂਕ ਯੂ ਥੈਂਕ ਯੂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕਸਿਕਾ ਇੱਕ ਮਿੰਟ ਇੱਕ ਮਿੰਟ ਯਾਰ ਕਰਨ ਦੇ ਵਿੱਚ ਵੇਖੋ ਸੋਨਹਰਿਆ ਬਾਈ ਇੱਕ ਮਿੰਟ ਬਹੁਤ ਬਹੁਤ ਮੁਬਾਰਕਾ ਮੰਤਰੀ ਸਾਰਿਆਂ ਨੂੰ ਸਾਰਿਆਂ ਨੂੰ ਤੁਸੀਂ ਲੋਕਾਂ ਦੀ ਇਹ ਬਹੁਤ ਮਾਰਾ ਸਾਹਿਬ ਮਰੂਰੀ ਦੀ ਸੁਣੇਗੀ ਬਹੁਤ ਬਹੁਤ ਮੁਬਾਰਕ ਬਹੁਤ ਖੁਸ਼ੀ ਹੈ ਜੀ ਫੋਟੋ ਪੁਰੂ ਨੇ ਪਿੰਡਾਂ ਦੇ ਆਇਆ ਆਜਾ ਮੰਤਰੀ ਆਇਆ ਹਾਂ ਇਹ ਤਾਂ ਆਪਣੇ ਫੋਟੋ ਵਾਲਿਆਂ ਨੇ ਸਰਪੰਚ ਸਾਡੇ ਨੂੰ ਕਰਵਾ ਲੈਂਦੇ ਆ ਹਾਂ ਨਹੀਂ ਕੋਖ ਨਹੀਂ ਯਾਰ ਸਾਡੇ ਦਾ ਬਹੁਤ ਜੋਰ ਪੱਰ ਪਾਣੇ ਦਾ ਇੱਕ ਹੀ ਗੱਲ ਆ ਆਜੋ ਆਜੋ ਭਾਈ ਆਜੋ ਸਾਰੇ ਆਜੋ ਸਾਰੇ ਆਜੋ ਡਾਕਟਰ ਬਲਜੀਤ ਜਿੰਦਾਬਾਦ ਡਾਕਟਰ ਬਲਜੀਤ ਸਾਰੇ ਪਹਿਲਾਂ ਬਾਈਟ ਇੱਥੇ ਖੜ ਕੇ ਦੇ ਦੇ ਉਹ ਕੱਪੜੇ ਕੋ ਥੈਂਕ ਯੂ ਥੈਂਕ ਯੂ ਸਮਝਦਾ ਬਾਬਾ ਤਾਂ ਲੰਬੇ ਸਮੇਂ ਦੀ ਮੰਗ ਸੀ ਵੀ ਇਸ ਕੋਲ ਦੀ ਤਿਆਰ ਹੋ ਚੁੱਕਿਆ ਕੀ ਕਹਿਣਾ ਚਾਹੂੰਗੀ ਮੈਂ ਆਪਣੇ ਸਾਰੇ ਮਲੋਟ ਵਾਸੀਆਂ ਨੂੰ ਮੁਕਸਰ ਵਾਸੀਆਂ ਨੂੰ ਔਰ ਜਿਹੜੇ ਵੀ ਇਹ ਸੜਕ ਤੋਂ ਲੰਘਦੇ ਸੀ ਬਹੁਤ ਮੈਂ ਕਹਾਂਗੀ 25 30 ਸਾਲ ਤੋਂ ਤਾਂ ਸੜਕ ਦਾ ਹੀ ਬੁਰਾ ਹਾਲ ਸੀ ਸੜਕ ਵੀ ਤਿਆਰ ਹੋ ਗਈ ਔਰ ਇਹ ਪੁਲ ਵੀ ਅੱਜ ਬਣ ਕੇ ਤਿਆਰ ਹੋ ਗਿਆ तकरीबन 100 ਕਰੋੜ ਦੀ ਲਾਗਤ ਦਾ ਇਹ ਪ੍ਰੋਜੈਕਟ ਜਿਹੜਾ ਕੰਪਲੀਟ ਹੋਇਆ ਔਰ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ ਕਿਉਂਕਿ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਹੁੰਦੇ ਸੀਗੇ ਮਾੜੀ ਸੜਕ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਸੀ ਔਰ ਲੋਕ ਹੀ ਤੁਹਾਨੂੰ ਦੱਸਣਗੇ ਕਿ ਕਿੰਨੀ ਵੱਡੀ ਰਾਹਤ ਆ ਜੋ ਉਹਨਾਂ ਨੂੰ ਮਿਲੀ ਹੈ ਤੋਂ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਫਸਟਿਕਾ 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 ਪਰ ਪਾੜੇ ਵਾਲਿਆਂ ਨੂੰ ਜ਼ਿਆਦਾ ਮੈਨੂੰ ਤਾਂ ਫੜਾ ਸੁਪਾ ਪਰ ਤੇਰਾ ਮੈਂ ਉਹ ਨਿਕਲੇਗਾ ਇਹ ਇਤਿਹਾਸ ਵਿੱਚ ਲੇ ਫਿਰ ਮਿਲ ਰਹੇ ਆ ਅੱਜ ਹੀ ਕਰਦੇ ਆ ਜਾਣਾ ਪੈਂਦਾ ਬਲਕੇ ਦੁੱਧ ਬਲਕੇ ਜਾਣਾ ਪੈਂਦਾ ਸਹੀ ਗੱਲ ਉਹ ਜਾਣਾ ਜਾਣਾ ਕੋਈ ਔਖਾ ਨਹੀਂ ਜੀ ਪਰ ਰਾਹ ਭਾਜਾਂਦੇ ਸੀ ਹਾਂ ਹਾਂ ਜੀ ਉਹ ਟ੍ਰੈਫਿਕ ਲੱਗਿਆ ਸ਼ਹਿਰ ਖੁਸ਼ ਮੈਨੂੰ ਵੀ ਸ਼ੌਕ ਸ਼ਹਿਰ ਖੁਸ਼ ਹੋ ਗਿਆ ਅੱਜ ਆ ਕੋਈ ਬਿੰਡਾ ਛੱਡੋ ਕੋਈ ਸਤਾਂਜ ਰਾਂਗੇ ਹਾਂ ਜੀ ਮਿੰਟੇ ਵੀ ਜਿਹੜਾ ਬੰਦੇ ਪਹਿਲਾਂ ਹੋਰ ਜਿਉਂ ਦੁੱਧਾਂ ਦਾ ਬਟੇੜੇ ਰੱਖੇ ਹੋਏ ਅੱਜ ਹੁਣ ਆਪਾਂ ਖੋਲ ਦੇਣਾ ਚਲੋ ਚਲੋ ਡਾਕਟਰ ਨਵਲਾ ਜੀ ਤੁਸੀਂ ਸਾਡੇ ਪਾਣੇ ਵਾਸਤੇ ਪਹਿਲਾਂ ਹੀ ਬੁਸਲ ਹੋਇਆ ਪਿਆ ਸੀ ਰਪਾਣੇ ਨੂੰ ਬਾਲੀਆਂ ਮੁਬਾਰਕਾਂ ਲਓ ਡਾਕਟਰ ਬਜੀਤ ਜਿੰਦਾਬਾਦ ਡਾਕਟਰ ਬਜੀਤ ਜਿੰਦਾਬਾਦ ਆਮਾਦੀ ਪਾਰਟੀ ਜਿੰਦਾਬਾਦ ਆਮਾਦੀ ਪਾਰਟੀ ਜਿੰਦਾਬਾਦ ਡਾਕਟਰ ਬਜੀਤ ਕਾ ਜਿੰਦਾਬਾਦ ਡਾਕਟਰ ਬਜੀਤ ਕਾ ਜਿੰਦਾਬਾਦ ਚਲੋ ਵੀ ਲਓ ਬੱਸ ਇਹ ਜੋ ਲੋਕਾਂ ਨੂੰ ਹਾਂ ਜੇ ਕੋ ਡਿਪਾਰਟਮੈਂਟ ਆ ਗਿਆ ਪਤਾ ਤੁਹਾਡੇ ਕੋਲ ਸੀ ਕੰਮ ਕੰਮ ਤੁਹਾਡੇ ਕੋਲ ਸੀ ਹਾਂਜੀ ਹਾਂਜੀ ਇਹਦੀ ਨਾ ਇੱਕ ਦੋ ਕੰਪਲੇਂਟਸ ਆ ਇੱਕ ਤਾਂ ਤੁਸੀਂ ਜਿਹੜੇ ਖੰਭੇ ਲਾਏ ਆ ਉਹਦਾ ਹੀ ਲੱਗੇ ਹੋਏ ਆ ਲੱਗੇ ਹੋਏ ਆ ਨਾ ਉਹ ਸਿੱਧੇ ਕਰਨ ਵਾਲੇ ਕਰਦੇ ਆ ਤਾਰਾਂ ਦੀ ਤਾਰਾਂ ਦੀ ਪ੍ਰੋਬਲਮ ਆ ਹਾਂ ਤਾਰਾਂ ਉਹਨਾਂ ਕੋਲੋਂ ਦੀ ਬਾਣੀਆਂ ਸੀ ਮਤਲਬ ਥੱਲੋਂ ਦੀਆਂ ਨਹੀਂ ਚਾਹੀਦੀਆਂ 17 ਉਹ ਹੀ ਖੁੱਲੀਆਂ ਛੱਡੀਆਂ ਹੋਈਆਂ ਉਹ ਤੁਸੀਂ ਚੈੱਕ ਕਰਾਓ ਉਹ ਪਾਰੇ ਥੱਲੇ ਅੰਡਰਗਰਾਉਂਡ ਹੈ ਅੰਡਰਗਰਾਉਂਡ ਪਾਰੇ ਆ ਹਾਂ ਵੀ ਉਹ ਰਹਿ ਨਾ ਜਾਵੇ ਕੋਈ ਕਸ ਨਹੀਂ ਲੱਗੀ ਹੁਣ ਐਡਾ ਜ਼ੋਰ ਲਵਾਇਆ ਤੇ ਨਹੀਂ ਲੱਗੀ ਜੀ ਲੇਬਰ ਜੀ ਪਹਿਲੇ ਮੈਨੂੰ ਆਣੀ ਸਮਝੋ ਉਹਦੀ ਸਾਰਾ ਜ਼ੋਰ ਮੇਰਾ ਲਵਾਤਾ ਤੇ ਕੱਲ ਫਟਾਫਟ ਖੋਲ ਕੇ ਅਸੀਂ ਤਾਂ ਜੀ ਚਲਾਉਦੇ ਆ ਉਹ ਕਿਉਂ ਨਹੀਂ ਰਹਿ ਰਹੇ ਇੱਥੇ ਕਿ ਉਹ ਹੀ ਆਟਾ ਪੰਗੀਆਂ ਹੋਈਆਂ ਵੀ ਢਿੱਕੇ ਲਾਏ ਸੀ ਨਹੀਂ ਮਤਲਬ ਜਦ ਆਪਣੇ ਕੋਲ ਵੀਡੀਓ ਪਾਦਾ ਜੀ ਮਿੰਟਾਂ 7:30 'ਤੇ ਚੱਲ ਪੈਣਾ ਸ਼ਾਮ ਨੂੰ ਉਹ ਤਾਂ ਅਦੀ ਰੋਲਾ ਪਾਇਆ ਮਾਈਗ੍ਰੀਨ ਹੀ ਤੁਸੀਂ ਹਾਂ ਵੀਡੀਓ ਤਾਂ ਹੋਰ ਕੋਈ ਬਣਾ ਕੇ ਲੈ ਗਿਆ ਇਸ ਤੇ ਕਿਸੇ ਨੂੰ ਰੋਗ ਨਹੀਂ ਨਾ ਸਕਦੇ ਕਿਸੇ ਨੂੰ ਦੱਸਿਆ ਤਾਂ ਹੀ ਪਈ ਆ ਤੇ ਉਹ ਸਭ ਦਾ ਕੰਮ ਕਰਦੇ ਆ ਤੇ ਇਹ ਤਾਂ ਪਤਾ ਲੱਗਿਆ ਸਾਡੇ ਸਾਹ ਸ਼ਾਮ ਦਾ ਤੇ ਤੇ ਕੋਟ ਵਾਸੀ ਸਾਂਝੀ ਪ੍ਰੋਬਲਮ ਸੀ ਔਰ ਜ਼ਿਆਦਾਤਰ ਲੋਕ ਜਿਹੜੇ ਰਸਤੇ ਤੋਂ ਕੱਟ ਚੁੱਕੇ ਸੀ ਮੈਨੂੰ ਲੱਗਦਾ ਕਿ 25 30 ਸਾਲ ਤੋਂ ਤੇ ਜਦੋਂ ਮੈਂ ਆਈ ਸੀ ਲੋਕਾਂ ਨੇ ਕਿਹਾ ਸੀ ਵੀ ਇਹ ਸੜਕ ਨਹੀਂ ਬਣਨੀ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਦਿਓ ਤੇ ਇਹ ਸੜਕਾਂ ਜ ਬਣ ਕੇ ਲੋਕਾਂ ਦੇ ਸਪੁਰਦ ਹੋ ਗਈ ਆ ਜਿਹਦੇ ਚ ਅਸੀਂ ਅੱਜ ਜਿਹੜਾ ਪੁਲ ਵੀ ਚਾਲੂ ਕਰ ਦਿੱਤਾ ਪੁਲ ਜਿਹੜਾ ਬਣ ਰਿਹਾ ਸੀਗਾ ਸੋ ਲੋਕਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਵੱਡੀ ਸਹੂਲਤ ਹੈ ਜੋ ਦੋਨੇ ਮੁਕਸਰ ਮਲੋਟ ਨੂੰ ਤਾਂ ਕਨੈਕਟ ਕਰਦੀ ਆ ਜਿਹੜੇ ਹੋਰ ਗਾਂਹ ਜਾਣ ਵਾਲੇ ਲੋਕ ਐ ਉਹਨਾਂ ਲਈ ਵੀ ਇਹ ਰਸਤਾ ਸ਼ਾਰਟ ਵੀ ਹੋਇਆ ਤੇ ਸਿੰਪਲ ਵੀ ਹੋਇਆ ਉਹ ਇੱਕ ਮੈਂ ਮੋਹਮ ਜਿਹੜੀ ਚਲਾ ਰਹੀ ਹੈਗਾ ਤੁਸੀਂ ਪਖਾਰੀਆਂ ਦੇ ਵਿੱਚ ਉਹਦੇ ਲਈ ਲੋਕਾਂ ਨੂੰ ਕੀ ਸੁਨੇਹਾ ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਐਂਟੀ ਮੈਸੇਜ ਵੀ ਆ ਬਹੁਤ ਸਾਰੇ ਪੋਜ਼ਿਟਿਵ ਮੈਸੇਜ ਵੀ ਆਉਂਦੇ ਵਿੱਚ ਦੇਖੋ ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਕੋਈ ਐਂਟੀ ਮੈਸੇਜ ਹੋਣਾ ਚਾਹੀਦਾ ਕਿਉਂਕਿ ਬੱਚਿਆਂ ਤੋਂ ਭੀਖ ਮੰਗਾਉਣੀ ਇਹ ਕੋਈ ਚੰਗੀ ਗੱਲ ਨਹੀਂ ਹੈ ਭੀਖ ਮੰਗਣੀ ਅਸੀਂ ਤਾਂ ਗੁਰੂਆਂ ਪੀਰਾਂ ਦੀ ਧਰਤੀਆਂ ਅਸੀਂ ਮੰਗਣ ਨੂੰ ਵੈਸੇ ਹੀ ਅਪਰਾਧ ਸਮਝਦੇ ਆ ਵੀ ਮੰਗਣਾ ਚਾਹੀਦਾ ਹੀ ਨਹੀਂ ਪਰਮਾਤਮਾ ਤੋਂ ਮੰਗੋ ਜਾਂ ਮਿਹਨਤ ਕਰੋ ਸੋ ਉਹਦੇ ਵਿੱਚ ਅਸੀਂ ਪੂਰੇ ਪੰਜਾਬ 'ਚ ਜੋ ਕਹਿ ਲਓ ਕਿ ਹੁਣ ਤਕਰੀਬਨ 250 ਬੱਚਾ ਰੈਸਕਿਊ ਕਰ ਚੁੱਕੇ ਆ ਔਰ ਉਹਨ ਭਿਖਾਰੀ ਵੀ ਤੁਹਾਨੂੰ ਘੱਟ ਹੀ ਨਜ਼ਰ ਆਉਣਗੇ ਅਸੀਂ ਉਹਨਾਂ ਬੱਚਿਆਂ ਨੂੰ ਬਾਲ ਘਰਾਂ ਚ ਸਕੂਲਾਂ ਚ ਲੈ ਕੇ ਜਾ ਰਹੇ ਹਾਂ ਔਰ ਇਸ ਤੋਂ ਬਾਅਦ ਅਸੀਂ ਜੋ ਅਡਲਟ ਨੇ ਭੀਖ ਮੰਗਦੇ ਉਹਨਾਂ ਲਈ ਵੀ ਅਸੀਂ ਇੱਕ ਘਰ ਆਸਰਿਤ ਘਰ ਜਿਹੜੇ ਬਣਾਉਣ ਜਾ ਰਹੇ ਹਾਂ ਜਿਦੇ ਵਿੱਚ ਉਹ ਸਕਿੱਲ ਡਵੈਲਪਮੈਂਟ ਨਾਲ ਜੁੜ ਕੇ ਕਿਰਤ ਵੱਲ ਜੁੜਨਗੇ ਸੋ ਇਹਦੇ ਚ ਮੀਡੀਆ ਦਾ ਬਹੁਤ ਵੱਡਾ ਰੋਲ ਰਿਹਾ ਮੈਂ ਉਹਨਾਂ ਨੂੰ ਵੀ ਧੰਨਵਾਦ ਕਰਾਂਗੀ ਔਰ ਲੋਕਾਂ ਨੂੰ ਵੀ ਕਹਾਂਗੀ ਇਹ ਭੀਖ ਦੇਣ ਦੀ ਬਜਾਏ ਤੁਸੀਂ ਇਹਨਾਂ ਬੱਚਿਆਂ ਨੂੰ ਸਿੱਧੇ ਰਾ ਪਾਓ ਸਾਡੀ ਹੈਲਪਲਾਈਨ ਹੈ 1098 ਇਮੀਡੀਏਟਲੀ ਕਾਲ ਕਰੋ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਲੱਗਦਾ ਤੇ ਅਸੀਂ ਇੱਕ ਸਮਾਜ ਨੂੰ ਵਧੀਆ ਸਿਹਤ ਦੇਣੀ ਹੈ ਪੰਜਾਬ ਦੇ ਵਿੱਚ ਇੱਕ ਗਿਫਟ ਤੋਂ ਬਾਅਦ ਕਹਿੰਦੇ ਦੂਜੇ ਦੀ ਉਹ ਹੁੰਦੀ ਆ ਮਲੋਟ ਵਾਲੇ ਹੁਣ ਮੇਰੇ ਖਾਲਜ ਬਸ ੱਡੇ ਵਾਲ ਵੀ ਵੇਚ ਰਹੇ ਆ ਲੱਗਦਾ ਕਿਤੇ ਜਲਦੀ ਉਹ ਵੀ ਜਿੰਨੇ ਵੀ ਮੇਰੇ ਕੋਲ ਜ਼ਿੰਮੇਵਾਰੀਆਂ ਮਲੋਟ ਦੀਆਂ ਆਈਆਂ ਸੀ ਮੈਂ ਲਗਾਤਾਰ ਉਹਨਾਂ ਤੇ ਲੱਗੀ ਰਹੀ ਆ ਤੇ ਲੱਗੀ ਰ੍ਹਾਂਗੀ ਵੀ ਜੋ